ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ।
ਉਹ sonia mann ਦੇ ਰੰਗ ਤੇ ਨਾ ਜਾਇਓ, ਇਹ ਤਾਂ ਹਾਰ ਸ਼ਿੰਗਾਰ ਕਰਕੇ ਆਪਦੀਆਂ ਵੀਡੀਓ ਬਣਾਉਣ ਆਉਂਦੀ ਆ, ਆਪਦੀ ਪਬਲਿਸਿਟੀ ਲੈ ਰਹੀ ਆ। ਤੇ ਹੁਣ ਦੇਖ ਲਓ ਦੱਸ ਕਿਹਨਾਂ ਨੂੰ ਰਹੀ ਆ, ਜਿਹਨੇ ਸਾਰੀ ਉਮਰ ਨੱਕੇ ਲਾਉਂਦੇ ਲੰਘ ਗਈ, ਉਹਨਾਂ ਨੂੰ ਕਿਵੇਂ ਦੱਸ ਰਹੀ ਆ ਵੀ ਨੱਕਾ ਕਿਵੇਂ ਲਾਈਂਦਾ, ਕਿਵੇਂ ਮੋਰੀਆਂ ਬੰਦ ਕਰੇ। ਇਹਨੂੰ ਪੁੱਛੇ।
ਉੱਥੋਂ ਮੋਰੇ ਚੋਂ ਪਾਣੀ ਆਂਦਾ ਪਿਆ, ਉੱਥੇ ਮਿੱਟੀ ਪਾ ਕੇ ਉਹਦੇ ਤੋੜੇ ਨੂੰ ਫਸਾ ਦਿਓ ਵਿੱਚ। ਆ ਪੂਰੀ ਲੇਨ ਤਿਆਰ, ਨਹੀਂ ਤੇ ਰਾਤ ਤੱਕ ਪਾਣੀ ਬਾਬਾ ਜੀ ਉੱਤੇ ਤੱਕ ਚੜ ਜਾਣਾ।
ਅੱਛਾ ਜੀ।
ਹਾਂ।
ਪਾਣੀ ਬਹੁਤ ਛੱਡਦਾ।
ਹਾਂ, ਪਾਣੀ ਬਹੁਤ ਸੁੱਕ ਸੁੱਕ ਚੁੱਕਿਆ। ਸੋ ਆਪਾਂ ਜੇਸੀਬੀਆਂ ਤੇ ਸੱਦੀਆਂ ਹੀ ਆ, ਬਟ ਆਪਾਂ ਸਾਰੇ ਇਕੱਠੇ ਖਲੋਤੇ ਰਹਿੰਦੇ ਆ। ਆਪਾਂ ਜਾਈਏ ਟੀਮਾਂ ਬਣਾ ਕੇ, ਕੁਝ ਬੰਦੇ ਇੱਧਰ ਨੂੰ ਨਿਕਲ ਜਾਣ, ਤੋੜੇ ਨਾਲ ਹੱਥ 'ਚ ਫੜ ਲਓ, ਕਹੀ ਫੜ ਲਓ, ਮਿੱਟੀ ਉੱਚ ਪਾ ਕੇ ਉੱਤੇ ਫਸਾਈ ਜਾਓ।
ਨਾਲ ਹੀ ਟਰਾਲੀ ਲਾ ਕੇ ਨਾਲ ਟਰਾਲੀ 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 ਭਰ ਕੇ ਨਾਲ ਹੀ ਏਰੀਆ ਤੁਹਾਨੂੰ ਵਿਖਾਉਣੇ ਜਿਹੜਾ ਕਵਰ ਕੀਤਾ ਨਾ ਸਵੇਰ ਦਾ ਸਾਰਾ ਤੁਹਾਨੂੰ।
ਹਾਂ ਹਾਂ, ਐਵੇਂ ਕਰ ਲਈਏ ਕੰਮ। ਹਾਂ, ਉਹ ਹੁਣ ਕਮਾਂਡੈਂਟ ਕਹਿੰਦਾ ਪਿਆ ਇੱਧਰ ਬੜਾ ਜ਼ਰੂਰੀ ਹੈ, ਇੱਧਰ ਕਰਵਾ ਲਈਏ ਆਪਾਂ।
ਕੋਈ ਇਧਰ ਕਰਾ ਦੇਣੇ ਮੈਡਮ ਜੀ, ਅੱਗੇ ਮੈਂ ਵਿਖਾ ਲਿਆ।
ਹਾਂ।
ਵਿਖਾ ਦਿਓ, ਅੱਗੇ ਵਿਖਾ ਦਿਓ।
ਇਹ ਨਹੀਂ ਪਤਾ ਦਰਿਆਵਾਂ ਦੇ ਨੱਕੇ ਨਹੀਂ ਬੰਨ ਲੱਗਦੇ ਹੁੰਦੇ ਨੇ ਬੀਬਾ ਜੀ। ਇਹ ਤੇਰੀਆਂ ਬੋਰੀਆਂ ਬੂਰੀਆਂ ਜੋ ਘੜੇ ਘੂੜੇ ਕਹਿੰਦੀ ਹੱਥ 'ਚ ਫੜ ਕੇ ਮੋਘੇ 'ਚ ਪਾ ਦੋ। ਉਹ ਪਤੰਦਰ ਦੀ ਇਹ ਵੀ ਦੇਖ, ਆਪਦੀਆਂ ਜਨਾਨੀਆਂ ਤੋਂ ਸੁਣਦੇ ਨਹੀਂ ਹੈਗੇ ਕੁਛ, ਆਪਦੀਆਂ ਜਨਾਨੀਆਂ ਦਾ ਕੋਈ ਕਹਿਣਾ ਨਹੀਂ ਮੰਨਦੇ, ਇਹਦੀਆਂ ਗੱਲਾਂ ਨੂੰ ਕਿਵੇਂ ਸੁਣਦੇ ਨੇ। ਉਹ ਪਤੰਦਰੋ, ਇਹਨੇ ਤਾਂ ਜਿੰਨੇ ਕੱਪੜੇ ਬਦਲੇ ਨੇ ਉਨੇ ਇਹਨੇ ਬੰਦੇ ਬਦਲੇ ਨੇ। ਇਹਨੇ ਚਾਰ ਤਾਂ ਇਹਨੇ ਪਾਰਟੀਆਂ ਬਦਲੀਆਂ ਹੁਣ ਤੱਕ, ਕਦੇ ਸਿਮਰਨਜੀਤ ਮਾਨ ਸਿੰਘ ਕਣੀ, ਕਦੇ ਆਮ ਆਦਮੀ ਪਾਰਟੀ ਕਣੀ, ਕਦੇ ਅੰਮ੍ਰਿਤਪਾਲ ਦੀ ਪਾਰਟੀ 'ਚ। ਇਹ ਪਹਿਲਾਂ ਇਹ ਕਾਮਰੇਡਾਂ ਨਾਲ ਸੀਗੇ ਕਿਸਾਨੀ ਅੰਦੋਲਨ 'ਚ, ਉਹ 'ਚ ਇਹਨੇ ਬਹੁਤ ਬੰਦੇ ਬਦਲੇ ਨੇ। ਬਚ ਕੇ ਰਹੋ ਇਹ ਤੋਂ, ਖਤਰਨਾਕ ਹੈ।